Sajanpunjabi Tv ਤੇ ਅੱਜ ਫੇਰ ਦਿਖਾਉਣੇ ਆ ਤੁਹਾਨੂੰ ਜਿਹੜੀ ਬਾਰਿਸ਼ ਆਈ ਹੈ ਸਵੇਰੇ। ਸਾਉਣ ਮਹੀਨੇ 'ਚ ਜਿਹੜੀ ਜ਼ਿਆਦਾ ਮੀਂਹ ਪਿਆ, ਬਾਰਿਸ਼ ਪਈ, ਅੱਜ ਸਵੇਰੇ ਚਾਰ ਕੁ ਵਜੇ ਸ਼ੁਰੂ ਹੋਇਆ ਸੀ ਅਤੇ ਡੇਢ ਕੁ ਘੰਟੇ 'ਚ ਜਲ ਥਲ ਫੇਰ ਕਰਤਾ। ਅਤੇ ਆਹ ਸਾਡੇ ਘਰ ਕੋਲ ਦੀ ਜਿਹੜੀ ਗਲੀ ਆ, ਉਹ ਚੰਮੀਆਣੇ ਛੱਪੜ ਨੂੰ ਜਾਂ ਜਾਂਦੀ ਹੈ, ਨਾਲ ਲੱਗਿਆ ਪਿਆ ਪਾਣੀ ਫੇਰ ਠੱਲ ਵੱਜ ਗਈ ਪਾਣੀ ਦੀ ਫੇਰ, ਅਤੇ ਉਹ ਪ ਗਲੀ ਭਰ ਗਈ, ਗੋਡੇ ਗੋਡੇ ਪਾਣੀ ਫੇਰ ਆ ਗਿਆ। ਪਹਿਲਾਂ ਜਦੋਂ ਬਾਰਿਸ਼ ਜ਼ਿਆਦਾ ਆਈ ਸੀ ਉਦੋਂ ਵੀ ਪਾਣੀ ਹੋ ਗਿਆ ਸੀ, ਵਿੱਚ ਹੀ ਛੱਪੜ ਰਲ ਗਿਆ ਸੀ, ਹੁਣ ਫੇਰ ਉਹੀ ਹਾਲ ਹੋ ਗਿਆ। ਪਹਿਲਾਂ ਛੇ ਸੱਤ ਘੰਟੇ ਮੀਂਹ ਪਿਆ ਸੀ ਅਤੇ ਹੁਣ ਡੇਢ ਘੰਟਿਆਂ 'ਚ ਹੀ ਆਹ ਫੇਰ ਆ ਜਿਹੜਾ ਬਬਲੀ ਕਾ ਘਰ ਆ ਇਹ ਗੁਰਸ਼ਰਨਜੀਤ ਦਾ, ਇਹ ਵਿਹੜੇ 'ਚ ਪਹਿਲਾਂ ਵੀ ਪਾਣੀ ਆ ਗਿਆ ਸੀ ਅਤੇ ਉਦੋਂ ਉਹ ਪਰੇ ਘਰ ਆ ਜਿਹੜੇ ਕਮਰੇ ਆ ਉਹਨਾਂ 'ਚ ਬੰਨ੍ਹ ਪਾਇਆ ਸੀ ਇਹਨਾਂ ਨੇ, ਹੁਣ ਵੀ ਬੰਨ੍ਹ ਪਾਉਣਾ ਪਿਆ ਕਿਉਂਕਿ ਉਦੋਂ ਤਾਂ ਦਿਨੇ ਸੀਗੀ ਬਾਰਿਸ਼ ਅਤੇ ਹੁਣ ਥੋੜ੍ਹੀ ਜਿਹੀ ਸਵੇਰੇ ਸਵੇਰੇ ਆਈ ਸੀ।
ਹਾਂ, ਹੁਣ ਸਪੋਰਟ ਦੇਣ ਵਾਲੀ ਹੈ, ਮਿੱਟੀ ਨਾਲ ਉਹ ਹੋ ਗਈ, ਨੀਚੇ ਪੋਲਾ ਹੋ ਗਿਆ ਨਾ ਇੱਥੇ।
ਅਤੇ ਚਲੋ ਜਿੰਨਾ ਬਚਾਅ ਹੁੰਦਾ ਬੰਦਾ ਕਰਦਾ ਹੀ ਆ। ਅਤੇ ਹੁਣ ਫੇਰ ਇਹ ਹਾਲ ਆ, ਵਿਹੜੇ 'ਚ ਪਾਣੀ ਖੜ੍ਹਾ, ਨਾਲ ਕਮਰਿਆਂ ਦੇ ਗਾਂਹ ਵੀ ਪਾਣੀ ਲੱਗਿਆ ਪਿਆ। ਅਤੇ ਇੱਧਰ ਕੁਛ ਹੋਰ ਘਰਾਂ 'ਚ ਵੀ ਪਾਣੀ, ਜਿਹੜੇ ਉੱਚੇ ਆ ਕੁਛ ਕੁ ਤਾਂ ਬਚਾਅ ਅਤੇ ਬਾਕੀ ਜਿਹੜੇ ਨੀਵੇਂ ਉਹਨਾਂ 'ਚ ਪਾਣੀ ਅੰਦਰ ਕਮਰਿਆਂ ਤੱਕ ਵੀ ਗਿਆ ਵਿਆ। ਸੋ ਇਹ ਤਸਵੀਰਾਂ ਸਾਡੇ ਰਾਮੂ ਪੱਤੀ ਗਰਾਊਂਡ ਦੇ ਨੇੜੇ ਜਿਹੜੀ ਗਲੀ ਆ, ਸਾਡਾ ਘਰ ਆ, ਦਿਉਣ ਪਿੰਡ ਦੀਆਂ ਤਸਵੀਰਾਂ ਜੀ। ਦਿਉਣ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਅਤੇ ਅੱਜ ਬਾਰਿਸ਼ ਨੇ, ਅਜੇ ਤਾਂ ਪਿੰਡ 'ਚ ਤਾਂ ਮੈਂ ਜਾਣਾ ਆਸੇ ਪਾਸੇ ਅਜੇ ਦੇਖਣਾ, ਪਰ ਪਾਣੀ ਕਿਉਂਕਿ ਇਕੱਠਾ ਜ਼ਿਆਦਾ ਦੋ ਤਿੰਨ ਛੱਪੜਾਂ ਦਾ ਇੱਥੇ ਇੱਕ ਛੱਪੜ 'ਚ ਹੋ ਜਾਂਦਾ ਚੰਮੀਆਣੇ, ਅਤੇ ਹੌਲੀ ਹੌਲੀ ਪਾਣੀ ਫਿਰ ਅੱਗੇ ਜਾਂਦਾ। ਇਹ ਗਲੀ ਹੁਣ ਸੁੱਕੀ ਹੋਈ ਸੀ ਪੰਦਰਾਂ ਦਿਨਾਂ ਤੋਂ ਅਤੇ ਦੂਜੀ ਨਾਲਲੀ ਗਲੀ ਤਾਂ ਸੇਮੇ ਵਾਲੀ ਜਿਹੜੀ ਮਹਿਤੇ ਸਾਬਕਾ ਸਰਪੰਚ ਆ ਅੰਗਰੇਜ਼ ਕੌਰ ਆ, ਮਹਿਤਾ ਬੰਗਲ, ਉਹ ਗਲੀ 'ਚ ਤਾਂ ਅਜੇ ਵੀ ਪਾਣੀ ਸੀ ਅਤੇ ਪਰ ਦੁਬਾਰਾ ਫੇਰ ਭਰ ਗਈ ਹੋਣੀ ਆ ਉਹ ਗਲੀ ਅਤੇ ਇਹ ਗਲੀ ਦਾ ਵੀ ਇਹ ਹਾਲ ਆ। ਸੋ ਬਾਰਿਸ਼ ਆ, ਜਦੋਂ ਬਾਰਿਸ਼ ਅੱਗੇ ਜ਼ੋਰ ਤਾਂ ਕੁਛ ਨਹੀਂ, ਪਰ ਪੰਚਾਇਤ ਨੂੰ ਬੇਨਤੀ ਕਰੀ ਸੀ ਅਤੇ ਉਹਨਾਂ ਨੇ ਕਿਹਾ ਸੀ ਵੀ ਇਹ ਗਲੀ ਨੂੰ ਉੱਚੀ ਕਰਕੇ ਬਣਾਵਾਂਗੇ ਅਸੀਂ। ਸੋ ਧੰਨਵਾਦ ਆ ਵੀ ਜਦੋਂ ਉੱਚੀ ਕਰਕੇ ਅਤੇ ਪਾਣੀ ਦੇ ਨਿਕਾਸ ਲਈ ਪਾਈਪਾਂ ਕਹਿੰਦੇ ਵੀ ਅਸੀਂ ਪਾਵਾਂਗੇ, ਦੋਨੇ ਗਲੀਆਂ ਹੀ ਉੱਚੀਆਂ ਕਰਕੇ ਬਣਨਗੀਆਂ ਕਿਉਂਕਿ ਇਹ ਦੋਨੇ ਗਲੀਆਂ 'ਚ ਜ਼ਿਆਦਾ ਪਾਣੀ ਖੜ੍ਹਦਾ, ਬਾਕੀ ਵੱਡੀਆਂ ਗਲੀਆਂ 'ਚ ਪਾਣੀ ਛੇਤੀ ਚਲਾ ਜਾਂਦਾ। ਅਤੇ ਸੀਵਰੇਜ ਸਿਸਟਮ ਵੈਸੇ ਸ਼ੁਰੂ ਤੋਂ ਹੀ ਕੋਈ ਇਹੋ ਜਿਹਾ ਚੰਗੀ ਤਰ੍ਹਾਂ ਦਿਉਣ ਦਾ ਨਹੀਂ ਹੋਇਆ, ਜਿਸ ਕਰਕੇ ਲੋਕਾਂ ਨੂੰ ਗੋਡੇ ਗੋਡੇ ਪਾਣੀ।